ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੋਟਰਾਂ ਨੂੰ ਲਾਮਬੰਦ ਕਰਨ ਲਈ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਲਕੇ ਵਿੱਚ ਮੀਟਿੰਗਾਂ ਧੜਾਧੜ ਕੀਤੀਆਂ ਜਾ ਰਹੀਆਂ ਹਨ। ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਹਰ ਰੋਜ਼ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ। ਜਿਸ ਦੇ ਤਹਿਤ ਅੱਜ ਪਿੰਡ ਜੌੜੀਆਂ ਕਲਾਂ ਵਿਖੇ ਆਮ ਆਦਮੀ ਪਾਰਟੀ ਦੇ ਆਗੂ ਸ਼ਮਸ਼ੇਰ ਸਿੰਘ ਸ਼ੇਰਾਂ ਵੱਲੋਂ ਪਿੰਡ ਵਿੱਚ ਇੱਕ ਵਿਸ਼ਾਲ ਮੀਟਿੰਗ ਕਰਵਾਈ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਆਪਣੀ ਪਾਰਟੀ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ। ਇਸ ਮੌਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲਗਭਗ ਸੱਠ ਪਰਿਵਾਰ ਸ਼ਮਸ਼ੇਰ ਸਿੰਘ ਸ਼ੇਰਾਂ ਦੀ ਪ੍ਰੇਰਨਾ ਸਦਕਾ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਗੁਰਦੀਪ ਸਿੰਘ ਰੰਧਾਵਾ ਵੱਲੋਂ ਪਾਰਟੀ ਵਿੱਚ ਜੀ ਆਇਆਂ ਨੂੰ ਆਖਿਆ।
ਸਾਡੇ ਪਿੰਡਾਂ ਵਾਲੇ ਲੋਕ, ਅਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਲੋਕ ਆ। ਜਿੱਡੇ ਮੂਰਖ ਲੀਡਰ ਸਾਨੂੰ ਲੋਕਾਂ ਨੂੰ ਸਮਝਦੇ ਆ, ਓਡੇ ਆਪਾਂ ਮੂਰਖ ਆਇਆ ਨਹੀਂ। ਲੀਡਰਾਂ ਨੂੰ ਇਹੀ ਆ, ਕੋਈ ਨਹੀਂ ਪੰਜਾਂ ਸਾਲਾਂ ਬਾਅਦ ਜਾਵਾਂਗੇ, ਮਹੀਨਾ ਦੋ ਮਹੀਨੇ ਰੌਲਾ ਪਾਵਾਂਗੇ ਤਾਂ ਲੋਕਾਂ ਨੇ ਵੋਟਾਂ ਪਾ ਹੀ ਦੇਣੀਆਂ। ਤਾਂ ਥੇ ਕਰਤਾ ਰਹਿਣ ਕੱਖ ਨਹੀਂ ਦਿੱਤਾ। ਸਿੱਖੀ ਬਰਬਾਦ ਕੀਤੀ ਆ ਤਾਂ ਇਹਨਾਂ ਲੋਕਾਂ ਕਰਕੇ ਹੋਈ ਹੈ। ਜੇ ਨੌਜਵਾਨਾਂ 'ਚ ਨਸ਼ਿਆਂ ਤੇ ਲੱਗੇ ਨੇ, ਇਹ ਕਿੰਨਾ ਲਿਆਂਦੀ ਹੈ, ਕਿੰਨਾ ਦੀਆਂ ਗੱਡੀਆਂ 'ਚ ਆਈ ਹੈ, ਭੁਲੇਖਾ ਕਿਸੇ ਨੂੰ? ਮੈਂ ਪਹਿਲਾਂ ਵੀ ਕਿਹਾ ਲਿਆਂਦਾ ਕਿੰਨਾ ਵਾ, ਤੇ ਡੇਢ ਸਾਲ 'ਚ ਤਾਂ ਨਹੀਂ ਆਇਆ ਜਿਹੜਾ ਸਾਨੂੰ ਇਲਜ਼ਾਮ ਲਾਉਂਦੇ ਹੋ। ਅਸੀਂ ਤਾਂ ਪਿਛਲੇ ਡੇਢ ਸਾਲ 'ਚ ਸਾਨੂੰ ਪਤਾ ਕਿੰਨਾ ਕੰਮ ਪੰਜਾਬ 'ਚ ਕਿੰਨਾ ਨਸ਼ਾ ਫੜਿਆ ਆ। ਮੈਨੂੰ ਕਹਿ ਦਿਓ ਤੁਹਾਡੇ ਪਿੰਡ 'ਚ ਗਲਤ ਕਹਿ ਕੇ ਗਿਆ, ਜਿੱਦਾਂ ਦਾ ਉਹ ਸਕੂਲ ਹੈ।
ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਮੰਗਲ ਸਿੰਘ ਜੀ, ਉਹਦਾ ਅੱਗੇ ਵੀਰ ਸਾਡੇ ਜਸਵੰਤ ਸਿੰਘ ਜੀ, ਬਖਸ਼ੀ ਦਵਿੰਦਰ ਸਿੰਘ ਜੀ, ਸਰਦਾਰ ਤਰਲੋਕ ਸਿੰਘ ਜੀ, ਫੌਜੀ ਸਾਹਿਬ, ਸਰਦਾਰ ਨਿਰਮਲ ਸਿੰਘ ਜੀ, ਬਾਬਾ ਜੀ ਬਹੁਤ ਸਤਿਕਾਰ ਉਹਨਾਂ ਦਾ ਹੈ ਪੱਕੇ।
ਨਹੀਂ ਨਹੀਂ,
ਸਤਨਾਮ ਸਿੰਘ ਜੀ ਸਾਡੇ ਵੀਰ,
ਆਪਾਂ ਸ਼ੁਰੂ ਕਰਨ ਵਾਲੇ ਇਹੋ ਹੀ ਆਪਾਂ ਹੀ, ਪਰ ਜਦੋਂ ਸਾਰੀਆਂ ਕੋਈ ਵੀ ਸਰਕਾਰ ਨਹੀਂ ਸੀ ਉਦੋਂ ਚੱਲਦੀ, ਅਸੀਂ ਜੰਗ ਮੁੰਡਿਆਂ ਨੂੰ ਲੈ ਕੇ ਉਦੋਂ ਵੀ ਦੋ।
ਆਓ ਜੀ,
ਰਜੀਵ ਕੁਮਾਰ ਜੀ,
ਆਓ ਜੀ, ਆ ਜਾ ਆ ਜਾ, ਮੈਨੂੰ ਲੱਗਦਾ ਦਿਲ ਤੇ ਕਰ। ਆਓ
ਉਹ ਗੁਰਦਿਆਲ ਸਿੰਘ ਦਾ
ਆਓ ਬੰਨੇ ਆਜੋ, ਪਰਲੇ ਬੰਨੇ ਲੰਘ ਜਾਓ।
ਔਰ ਤਾਂ ਜੋ ਜੋ ਬੀਬੀਆਂ ਦੇ ਵੀ ਜੋ ਸਰੋਪੇ ਪੈਣੇ ਹਨ ਉਹ ਪੈ ਜਾਣ। ਸੀਮਾ ਜੀ ਮੇਰੇ ਬਹੂ ਆ ਜਾਓ। ਬੀਬੀ ਜੀਤੋ, ਮਾਸੀ ਜੀਤੋ ਸਨਮਾਨ ਹੋਇਆ।
ਹੈਲੋ।
ਇਹਨਾਂ ਨੇ ਉਪਰਾਲਾ ਕੀਤਾ।
ਅੱਜ ਪਿੰਡ ਜੌੜੀਆਂ ਕਲਾਂ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਪੁਰਾਣਾ ਜਿਹੜਾ ਉਸ ਟਾਈਮ ਨਾਲ ਚੱਲਿਆ ਸੀ ਮੁੰਡਾ ਸ਼ੇਰਾ ਹੈ, ਨਾਲ ਇਹਦੀ ਪੁਰਾਣੀ ਟੀਮ ਜਿਹੜੀ ਆਮ ਆਦਮੀ ਪਾਰਟੀ ਨਾਲ ਚੱਲਦੀ ਰਹੀ ਹੈ, ਇਹਨਾਂ ਦੀ ਉਦੋਂ ਸਦਕਾ ਅੱਜ ਜਿਹੜਾ ਮੀਟਿੰਗ ਹੈ ਉਹ ਰੱਖੀ ਹੈ। ਮੇਰੇ ਖਿਆਲ ਵੀ ਜਿਹੜੀ ਮੀਟਿੰਗ ਤੋਂ ਇੱਕ ਗੱਲ ਸਾਬਤ ਹੋ ਗਈ ਹੈ ਕਿ ਜਿਵੇਂ ਪਿੰਡਾਂ 'ਚ ਮੀਟਿੰਗਾਂ ਚੱਲ ਰਹੀਆਂ, ਮੈਨੂੰ ਨਹੀਂ ਲੱਗਦਾ ਚੌਵੀ 'ਚ ਅਕਾਲੀ ਦਲ ਜਾਂ ਕਾਂਗਰਸ ਦਾ ਇਹਨਾਂ ਪਿੰਡਾਂ 'ਚ ਕਿਤੇ ਬੂਥ ਵੀ ਲੱਗ ਜੇ। ਕਿਉਂ ਲੋਕਾਂ ਨੇ ਇੱਕ ਫੈਸਲਾ ਕਰ ਲਿਆ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਤੜਾ ਤੜ ਜਿਹੜਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ।
ਅੱਜ ਕਿੰਨੇ ਪਰਿਵਾਰ ਜੀ ਸ਼ਾਮਲ ਹੋਏ ਨੇ ਅੱਜ?
ਮੇਰੇ ਖਿਆਲ ਮੈਨੂੰ ਮੇਰੇ ਕੋਲ ਤਾਂ ਸਾਰਾ ਪਿੰਡ ਸਾਰਾ ਪਿੰਡ ਦੀ ਜੁਆਇਨਿੰਗ ਹੋ ਗਈ।
ਸਾਰਾ ਪਿੰਡ ਹੀ ਆ ਜੀ, ਪਰਿਵਾਰ ਤੋਂ ਸਾਰਾ ਪਿੰਡ ਹੀ ਜੁਆਇਨਿੰਗ ਹੋਈ ਆ ਜੀ।
ਮੈਨੂੰ ਤਾਂ ਹੁਣ ਪਰਿਵਾਰ ਕਿੰਨੇ ਦੱਸੋ, ਤੁਸੀਂ ਆਪੇ ਹਿਸਾਬ ਲਾ ਲਿਓ ਕਿ ਕਿੰਨੇ ਘਰ ਨੇ।
ਬਹੁਤ ਚਿਰ ਦਾ ਭਾਜੀ, ਬੜੇ
ਮੈਨੂੰ ਤਾਂ ਲੱਗਦਾ ਨਹੀਂ ਕੋਈ ਘਰ ਬਚਿਆ, ਸ਼ਾਇਦ ਦੋ ਚਾਰ ਘਰ ਛੱਡ ਕੇ
ਬੜੇ ਚਿਰ ਦੀ ਭਾਜੀ ਦੀ ਉਡੀਕ ਸੀ, ਦੋ ਚਾਰ ਘਰ, ਬੜੇ ਚਿਰ ਦੀ ਭਾਜੀ ਦੀ ਉਡੀਕ ਸੀਗੀ।
ਦੋ ਚਾਰ ਘਰ ਛੱਡ ਕੇ ਬਾਕੀ ਸਾਰਾ ਪਰਿਵਾਰ ਪਿੰਡ ਜਿਹੜਾ ਇੱਕ ਜਗ੍ਹਾ ਤੇ ਇਕੱਠਾ ਹੋ ਕੇ ਆਮ ਆਦਮੀ ਪਾਰਟੀ ਨਾਲ ਸ਼ਾਮਲ।
ਅੱਜ ਗੱਲ ਕਰਦੇ ਹਾਂ ਗੱਲ ਚੰਡੀਗੜ੍ਹ ਦੀ ਜਿਹੜੀ ਮੇਅਰ ਦੀ ਚੋਣ ਹੋਈ ਆ, ਉਸ ਬਾਰੇ ਵੀ ਕੁਝ।
ਵੇਖੋ, ਜਿਹੜੀ ਮੇਅਰ ਦੀ ਚੋਣ ਹੋਈ ਹੈ ਤਾਂ ਇੱਕ ਲੋਕਤੰਤਰ ਦਾ ਕਤਲ ਹੋਇਆ। ਜਦੋਂ ਵੀਹ ਬੰਦੇ ਇੱਕ ਬੰਨੇ ਹੋਣ ਤਾਂ ਸੋਲਾਂ ਬੰਦੇ ਹੋਣ, ਅੱਠ ਵੋਟਾਂ ਜਿਹੜੀਆਂ ਉਹਨਾਂ ਰਿਜੈਕਟ ਕਰਕੇ ਕੈਂਸਲ ਕਰਕੇ ਤਾਂ ਬੀਜੇਪੀ ਨੇ ਇੱਕ ਸਾਬਤ ਕਰ ਦਿੱਤਾ ਕਿ ਲੋਕਤੰਤਰ ਦਾ ਗਲਾ ਜਿਹੜਾ ਘੁੱਟ ਕੇ ਲੋਕਤੰਤਰ ਨੂੰ ਖਤਮ ਕੀਤਾ। ਪਰ ਇਹ ਜਿਹੜੀ ਚੰਡੀਗੜ੍ਹ ਮੇਅਰ ਵਾਲੀ ਚੋਣ ਹੈ, ਇਹ ਲੋਕਾਂ ਨੇ ਸਾਰੇ ਹਿੰਦੁਸਤਾਨੀਆਂ ਦਾ ਇਹਦੀ ਇਲੈਕਸ਼ਨ ਦੇ ਵਿੱਚ ਧਿਆਨ ਸੀਗਾ। ਇਹ ਤਾਂ ਜਿਹੜਾ ਫੈਕਟ ਵਾ ਵੀਹ ਸੌ ਚੌਵੀ ਚ ਜਿਹੜਾ ਬੀਜੇਪੀ ਨੂੰ ਉਹ ਭੁਗਤਣਾ ਹੀ ਪੈਣਾ।
ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਜੌੜੀਆਂ ਕਲਾਂ ਤੋਂ ਜੀ।
ਅੱਜ ਕਿੰਨੇ ਕੁ ਪਰਿਵਾਰ ਤੁਹਾਡੀ ਪ੍ਰੇਰਨਾ ਸਦਕਾ ਜੀ ਅੱਜ ਸ਼ਾਮਲ ਹੋਏ ਆਮ ਪਾਰਟੀ 'ਚ?
ਇਹ ਪਿੰਡ ਸਾਡਾ ਜੀ ਕੋਡਿਓ ਸਾਰਾ ਹੀ ਹੋਇਆ ਜੀ। ਇਹ ਕੋਈ ਦੋ ਪਰਿਵਾਰ ਕੋ ਛੱਡ ਕੇ ਜਿਹੜੇ ਨੇ ਜੀ, ਬਾਕੀ ਸਾਰੇ ਹੀ ਜੁਆਇਨ ਹੋਏ ਜੀ, ਜਿੰਨੇ ਵੀ ਸਾਰੇ ਪਾਰਟੀ ਹੋਏ ਜੇ। ਇਹਦਾ ਹੀ ਕਾਫੀ ਟਾਈਮ ਤੋਂ ਭਾਜੀ ਦੀ ਉਡੀਕ ਕਰ ਰਹੇ ਸੀਗੇ, ਚਲੋ ਕੁਝ ਪ੍ਰੋਬਲਮ ਕਰਕੇ ਨਹੀਂ ਆਇਆ ਗਿਆ ਸਾਡੇ ਇੱਥੇ ਪਿੰਡ ਦੇ ਵਿੱਚ, ਇਸ ਕਰਕੇ ਬਹੁਤ ਤੁਸੀਂ ਵੇਖ ਹੀ ਲਿਆ ਕਿੰਨਾ ਇਕੱਠ ਹੋਇਆ ਹੁਣ ਦੀ। ਤੇ ਮਤਲਬ ਕੋਡਿਓ ਹੀ ਸਾਰਾ ਟ- ਪਿੰਡ ਹੀ ਸਾਰਾ ਨਾਲ ਜੁੜਿਆ ਜੀ ਹੁਣ।
ਤੁਸੀਂ ਕੀ ਖੂਬੀਆਂ ਦੇਖੀਆਂ ਆਮ ਪਾਰਟੀ ਵਿੱਚ ਤੇ ਤੁਸੀਂ ਧੜਾ ਧੜ ਸ਼ਾਮਲ ਹੋਏ?
ਆਮ ਪਾਰਟੀ ਦੇ ਆਮ ਪਾਰਟੀ ਦੇ ਕੰਮ ਵੇਖ ਕੇ ਹੀ ਜੁਆਇਨ ਹੋਇਆ ਜੀ। ਅਸੀਂ ਪਹਿਲਾਂ ਜੁਆਇਨ ਹੋਏਗਾ ਨਾਲ ਪਿਆ ਹੁਣ ਪਿੰਡ ਦੇ ਨੂੰ ਸਾਰਿਆਂ ਨੂੰ ਕੰਮ ਦੱਸੇ, ਜਦੋਂ ਪਿੰਡ ਦੇ ਦੱਸੇ ਵੀ ਆਹ ਕੰਮ ਪਾਰਟੀ ਨੇ ਕੀਤੇ ਨੇ, ਹੁਣ ਬਿਜਲੀ ਫ੍ਰੀ ਕੀਤੀ ਆ, ਇਹ ਕਰਕੇ ਸਾਰਿਆਂ ਨੇ ਜਿਹਨਾਂ ਜਿਹਨਾਂ ਨੂੰ ਅਹ ਆਪਣੇ ਆਪ ਬਿੱਲ ਮਾਫ ਜਿਨ੍ਹਾਂ ਦੇ ਹੋ ਗਏ ਨੇ ਸਾਰਿਆਂ ਦੇ ਜੀ, ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਬਿੱਲ ਮਾਫ ਹੋਏ ਨੇ, ਤੇ ਉਹ ਸਾਰੇ ਜਿੰਨੇ ਵੀ ਸਾਰੇ ਪਿੰਡ ਦੇ ਨਾਲ ਸਹਿਯੋਗ ਦਿੱਤਾ ਵਾ, ਜਿਹੜੇ ਹੁੰਮ ਹੁਮਾ ਕੇ ਇਕੱਠੇ ਹੋ ਗਏ, ਜਿਨ੍ਹਾਂ ਨੇ ਆਮ ਆਮ ਪਾਰਟੀ ਨੂੰ ਜੁਆਇਨ ਕੀਤਾ ਜਿਨ੍ਹਾਂ ਨੇ।
ਹੁਣ ਚੌਵੀ ਦੇ ਇਲੈਕਸ਼ਨ ਆ ਰਹੇ ਨੇ ਤੇ ਪਿੰਡ ਸਾਰਾ ਜੀ
ਪੂਰਾ ਪਿੰਡ ਨਾਲ ਆ ਜੀ। ਸਾਡੇ ਪਿੰਡ ਦੇ ਵਿੱਚ ਇੰਨਾ ਤੁਹਾਨੂੰ ਵਾਅਦਾ ਕਰਨਾ ਜੀ, ਬੂਥ ਨਹੀਂ ਕੋਈ ਲੱਗੂਗਾ, ਆਮ ਪਾਰਟੀ ਤੋਂ ਵਾਅਦਾ ਜੀ। ਆਮ ਪਾਰਟੀ ਤੋਂ ਇਲਾਵਾ ਕੋਈ ਹੋਰ ਬੂਥ ਨਹੀਂ ਲੱਗੂਗਾ ਜੀ ਕਿਸੇ ਦਾ ਵੀ।
ਮੂਲ ਰਾਜ ਪੱਟੀ, Divya Punjab Tv, ਡੇਰਾ ਬਾਬਾ ਨਾਨਕ।